ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦੇਣਾ ਤੇ ਧਿਆਨ ਨਾਲ ਗੱਲਬਾਤ ਸੁਣਨੀ ਆ। ਗੱਲ ਕਰਾਂਗੇ ਅੱਜ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਕੰਟੀਨਿਊਜ਼ ਤਰੀਕ ਪੈ ਰਹੀ ਸੀ, ਬਹਿਸ ਹੋ ਰਹੀ ਸੀ, ਉਹ ਬਹਿਸ ਦਾ ਸਮਾਂ ਜਿਹੜਾ ਹੁਣ ਮੁੱਕ ਗਿਆ ਗਾ, ਯਾਨੀ ਕਿ ਬਹਿਸ ਪੂਰੀ ਹੋ ਚੁੱਕੀ ਆ। ਲਗਭਗ ਲਗਭਗ ਜਿਹੜੀ ਪੰਜਾਬ ਸਰਕਾਰ ਦੇ ਵਕੀਲਾਂ ਦੀ ਬਹਿਸ ਆ, ਉਹ ਵੀ ਜਿਹੜੀ ਪੂਰੀ ਹੋ ਚੁੱਕੀ ਆ। ਥੋੜ੍ਹੀ ਘਣੀ ਅੜਚਣਾ ਰਹਿੰਦੀ ਆ, ਉਹ ਵੀ ਜਿਹੜਾ 17 ਤਰੀਕ ਤੱਕ ਜਿਹੜੀ ਪੂਰੀ ਹੋ ਜਾਵੇਗੀ, ਯਾਨੀ ਕਿ ਕੱਲ੍ਹ ਸੋਮਵਾਰ ਨੂੰ। ਸਾਰਿਆਂ ਨੂੰ ਪਤਾ, ਸਾਰਿਆਂ ਦੀਆਂ ਨਜ਼ਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇਸ ਸਮੇਂ NSA ਲੱਗੀ ਹੋਈ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ UAPA, ਯੂਆਪਾ ਜਿਹੜਾ ਕਾਨੂੰਨ ਦੇ ਤਹਿਤ ਜਿਹੜੇ ਉਹ ਬੰਦ ਨੇ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP ਵੀ ਨੇ। ਵੱਡੀ ਮਾਰਜਨ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਜਿਤਾਇਆ। ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਸਪੀਕਰ ਨੂੰ ਚਿੱਠੀਆਂ ਲਿਖੀਆਂ ਕਿ ਉਹਨਾਂ ਦਾ ਅਧਿਕਾਰ ਆ ਤੇ ਉਹਨਾਂ ਨੂੰ ਜਿਹੜੀ ਕਿ ਉੱਥੇ ਜਾਣ ਦਾ ਜਿਹੜਾ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ। ਪਰ ਲੋਕ ਸਭਾ ਦੇ ਸਪੀਕਰ ਵੱਲੋਂ ਇਹ ਕਿਹਾ ਗਿਆ ਕਿ ਉਹ ਸਮਾਂ ਨਹੀਂ ਦੇ ਸਕਦੇ, ਤੁਸੀਂ ਸਰਕਾਰ ਨਾਲ ਗੱਲ ਕਰ ਲਓ ਜਾਂ ਹਾਈ ਕੋਰਟ ਦੇ ਵਿੱਚ ਚਲੇ ਜਾਓ। ਇਹ ਮੈਂ ਤੁਹਾਨੂੰ ਧੱਕੇਸ਼ਾਹੀਆਂ ਦੇ ਮਿਸਾਲਾਂ ਦੱਸਦਾ। UAPA ਤਾਂ ਹੁਣ ਲੱਗਿਆ ਗਾ, NSA ਪਹਿਲਾਂ ਲੱਗਿਆ ਕਿ ਬੰਦਾ ਸਿੱਖ MP ਜਿੱਤ ਕੇ ਵੀ ਜਿਹੜਾ ਸੈਸ਼ਨ ਦੇ ਵਿੱਚ ਬੋਲ ਨਹੀਂ ਸਕਦਾ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਉਦਾਹਰਨਾਂ ਦਿੱਤੀਆਂ, ਪ੍ਰਗਿਆ ਠਾਕੁਰ ਵਰਗੀਆਂ ਬੰਬ ਧਮਾਕੇ, ਮਾਲੇਗਾਂਵ ਵਿੱਚ ਬੰਬ ਧਮਾਕੇ ਹੋਏ ਸੀ, ਉਹਦੇ ਵਿੱਚ ਇਨਵੋਲਵ ਵੀ ਸੀ ਉਹ, ਜੇਲ੍ਹ ਵੀ ਕੱਟ ਕੇ ਆਈ ਆ। ਜੇਲ੍ਹ ਦੇ ਵਿੱਚੋਂ ਬੈਠ ਕੇ MP ਜਿੱਤ ਕੇ MP ਦੀ ਕੁਰਸੀ ਤੇ ਬੈਠ ਗਈ ਆ ਕੇ ਭਾਜਪਾ ਦੀ ਤੀ। ਇਹ ਆ ਸਿੱਖਾਂ ਦੇ ਨਾਲ ਵਿਸ਼ਵਾਸਘਾਤ, ਇਹ ਆ ਸਿੱਖਾਂ ਦੇ ਨਾਲ ਧਰੋਹ, ਇਹ ਆ ਸਿੱਖਾਂ ਨੂੰ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਪਰ ਅਸੀਂ ਗੁਲਾਮੀ ਮੰਨਣ ਦੇ ਲਈ ਤਿਆਰ ਹੀ ਨਹੀਂ।
ਇੱਕ ਪਾਸੇ ਕਹਿੰਦੇ ਆ ਜੀ ਭਾਈ ਅਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨੇ ਸੰਵਿਧਾਨ ਨੂੰ ਵੀ ਮੰਨ ਲਿਆ, ਉਹਨੇ ਲੋਕਤੰਤਰ ਨੂੰ ਵੀ ਮੰਨ ਲਿਆ, ਉਹਨੇ ਲੋਕਤੰਤਰ ਦੇ ਤਹਿਤ ਦੇ ਅਨੁਸਾਰ ਸਾਰਾ ਕੁਝ ਚੱਲਦਿਆਂ ਹੋਇਆ ਉਹਨੇ ਵੋਟਾਂ ਲੜ ਲਈਆਂ, ਵੋਟਾਂ ਨੂੰ ਵੱਡੀ ਫਰਕ ਨਾਲ ਜਿੱਤ ਵੀ ਗਿਆ, ਪਰ ਅਜੇ ਤੱਕ ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਤੇ ਉਹਦੇ ਉੱਤੇ ਹਾਲੇ ਸੰਗੀਨ ਧਾਰਾਵਾਂ ਲਗਾ ਕੇ ਉਹਨੂੰ ਜਿਹੜਾ ਬੰਦ ਕੀਤਾ ਜਾ ਰਿਹਾ। ਉਹਨਾਂ ਦੀ ਜਿਹੜੀ, ਜਾਣੀ ਕਿ ਇਕੱਲੇ ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਬੰਦ ਨਹੀਂ ਇਹ ਕੀਤੀ ਜਾ ਰਹੀ, ਇਹ 19-20 ਲੱਖ ਵੋਟਰਾਂ ਦੀ ਆਵਾਜ਼ ਆ ਖਡੂਰ ਸਾਹਿਬ ਵਾਸੀਆਂ ਦੀ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਆ। ਭਗਵੰਤ ਮਾਨ ਕਹਿੰਦਾ ਹੁੰਦਾ ਮੈਂ 3 ਕਰੋੜ ਦਾ ਮੁੱਖ ਮੰਤਰੀ ਆ, 3 ਕਰੋੜ ਦੀ ਆਵਾਜ਼ ਆ। ਹੁਣ ਇਹਦਾ ਮਤਲਬ 3 ਕਰੋੜ ਲੋਕਾਂ ਨੇ ਵੋਟ ਥੋੜ੍ਹੀ ਪਾਈ ਸੀ ਭਾਈ ਭਗਵੰਤ ਮਾਨ ਨੂੰ। ਹੁਣ 4 ਲੱਖ ਲੋਕਾਂ ਨੇ ਜਿਨ੍ਹਾਂ ਨੇ ਵੋਟ ਪਾਈ ਆ ਭਾਈ ਅਮ੍ਰਿਤਪਾਲ ਸਿੰਘ ਨੂੰ, ਉਹਨਾਂ ਦੀ ਆਵਾਜ਼ ਤਾਂ ਹੈਗੀ ਹੈਗਾ, ਚਲੋ ਦੂਜੇ ਮੰਨਣ ਚਾਹੇ ਨਾ ਮੰਨਣ। ਵੇਖੋ, ਪਹਿਲਾਂ ਵੀ ਕਿਹਾ ਸੀ, ਨੁਮਾਇੰਦਾ ਜੋ ਜਿੱਤ ਗਿਆ ਉਹ ਹਰ ਇੱਕ ਪਾਰਟੀ ਦਾ ਸਾਂਝਾ ਹੁੰਦਾ ਗਾ। ਠੀਕ ਆ ਕਿ ਪਾਰਟੀਆਂ ਵਿਚਾਰਧਾਰਾ ਵੱਖੋ ਵੱਖਰਾ ਹੁੰਦੀਆਂ ਨੇ, ਪਰ ਜਦੋਂ ਐਮਪੀ, ਐਮਐਲਏ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣ ਜਾਵੇ ਤੇ ਉਹ ਸਾਰੇ ਦੇਸ਼ ਦਾ ਹੁੰਦਾ ਗਾ, ਪੰਜਾਬ ਦਾ ਹੁੰਦਾ ਗਾ, ਇਲਾਕੇ ਦਾ ਹੁੰਦਾ ਗਾ। ਹੁਣ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਐਨਐਸਏ ਜਿਹੜੀ ਉਹ ਮਾਰਚ ਦੇ ਵਿੱਚ ਜਿਹੜੀ ਖਤਮ ਹੋਣ ਵਾਲੀ ਆ, ਤੇ ਦੂਸਰੀ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜਾ ਜਲਦੀ ਜਿਹੜੀ ਉਹਨਾਂ ਦੀ ਕੰਟੀਨਿਊ ਬਹਿਸ ਆ ਉਹ ਖਤਮ ਹੋ ਚੁੱਕੀ ਆ, ਤੇ ਜਿਹੜਾ ਫੈਸਲਾ ਗਾ ਉਹ ਸੋਮਵਾਰ ਨੂੰ ਆ ਜਾਵੇਗਾ। ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ 99% ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਵੇਗਾ। ਭਾਈ ਅਮ੍ਰਿਤਪਾਲ ਸਿੰਘ ਨੂੰ ਮੌਕਾ ਮਿਲੇਗਾ ਸੈਸ਼ਨ ਦੇ ਵਿੱਚ ਬੋਲਣ ਦਾ। ਜੇਕਰ ਮੌਕਾ ਨਹੀਂ ਮਿਲਦਾ ਤੇ ਤੁਸੀਂ ਪੰਜਾਬੀ ਇਸ ਨੂੰ ਕਿਵੇਂ ਸੋਚਦੇ ਹੋ, ਕਿਵੇਂ ਵੇਖਦੇ ਹੋ, ਇਹ ਵੀ ਤੁਸੀਂ ਮੈਨੂੰ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸ ਦੇਣਾ। ਕਿਉਂਕਿ ਸਿੱਖਾਂ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਕਿ ਇਹ ਅੱਜ ਤੋਂ ਧੱਕੇਸ਼ਾਹੀ ਨਹੀਂ ਹੋ ਰਹੀ। ਇਹ ਜਦੋਂ ਦਾ ਇਹ ਕਹਿੰਦੇ ਆ ਕਿ ਦੇਸ਼ ਸਾਡਾ ਆਜ਼ਾਦ ਹੋਇਆ, ਦੇਸ਼ ਆਜ਼ਾਦ ਸਾਡਾ ਨਹੀਂ ਹੋਇਆ, ਇਹਨਾਂ ਲੋਕਾਂ ਦਾ ਹੋਇਆ ਜਿਹੜੇ ਅੱਜ ਬੰਬ ਧਮਾਕੇ ਕਰਕੇ ਵੀ ਜਿਹੜੇ ਕੁਰਸੀਆਂ ਤੇ ਬੈਠੇ ਨੇ, ਉਹਨਾਂ ਲਈ ਦੇਸ਼ ਆਜ਼ਾਦ ਹੋਇਆ, ਜਿਨ੍ਹਾਂ ਦੇ ਅੱਜ ਕੁਰਸੀਆਂ ਦਾ ਨਿੱਘ ਮਾਣ ਰਹੇ ਨੇ। ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਤੇ ਜੋ ਅਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬ ਦੇ ਵਿੱਚ ਸੀ, ਉਹਨਾਂ ਦੀ ਵੀ ਪਿਛਲੇ ਦਿਨੀਂ ਪੇਸ਼ੀ ਪਈ ਆ। ਬੇਸ਼ੱਕ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ। ਜੋ ਸਿੱਖ ਹਮੇਸ਼ਾ ਸਿੰਘ ਉਹ ਚੜ੍ਹਦੀ ਕਲਾ ਵਿੱਚ ਹੀ ਹੁੰਦਾ ਗਾ, ਜੋ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਉਹਦੀ ਰਜ਼ਾ ਦੇ ਵਿੱਚ ਰਹਿ ਕੇ, ਚਾਹੇ ਜਿੱਥੇ ਮਰਜ਼ੀ ਹੋਵੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਚੱਲੇ, ਉਹ ਚੜ੍ਹਦੀ ਕਲਾ ਵਿੱਚ ਹੀ ਹੁੰਦਾ ਗਾ। ਕਈ ਹੁਣ ਘਰਾਂ ਦੇ ਵਿੱਚ ਵੀ ਜਿਹੜੇ ਕਿ ਆਪਾਂ ਦੇਖ ਲਈਏ ਕਿ ਮਰੇ ਕੁੱਤੇ ਵਾਂਗੂ ਹੁੰਦੇ ਆ, ਵੀ ਉਹਨਾਂ ਦਾ ਹਾਲ ਜਿਹੜਾ ਇਸ ਤਰ੍ਹਾਂ ਹੁੰਦਾ ਹੈਗਾ। ਪਰ ਜਿਹੜਾ ਸਿੱਖ ਆ ਗੁਰੂ ਗੋਬਿੰਦ ਸਿੰਘ ਦਾ, ਤੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਹੁੰਦਾ ਗਾ। ਹੋਰ ਬਲ ਮਿਲਦਾ ਉਹਨੂੰ, ਹੋਰ ਤਾਕਤ ਮਿਲਦੀ ਉਹਨੂੰ, ਬੜਾ ਕੁਝ ਸਿੱਖਣ ਨੂੰ ਮਿਲਦਾ। ਸਰਕਾਰਾਂ ਜ਼ਬਰ ਕਰਦੀਆਂ ਨੇ, ਪਰ ਸਰਕਾਰ ਦਾ ਜ਼ਬਰ ਸਹਿਣ ਦੀ ਸ਼ਕਤੀ ਆ ਜਿਹੜੀ, ਉਹ ਅਕਾਲ ਪੁਰਖ ਵਾਹਿਗੁਰੂ ਕੋਲੋਂ ਮਿਲਦੀ ਆ। ਦੂਸਰੀ ਗੱਲ ਹੁਣ ਆਪਾਂ ਕਰਦੇ ਸੀ ਭਾਈ ਅਮ੍ਰਿਤਪਾਲ ਸਿੰਘ ਦੀ, ਕਿ ਉਹਨਾਂ ਉੱਤੇ ਯੂਆਪਾ ਲੱਗਿਆ ਹੋਇਆ, ਯੂਏਪੀਏ ਲੱਗਿਆ ਹੋਇਆ ਹੈਗਾ। ਹੁਣ ਕਈ ਕਹਿ ਰਹੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਆ ਨਹੀਂ ਸਕਦਾ। ਇੰਜੀਨੀਅਰ ਰਸ਼ੀਦ ਨੂੰ ਜੇਕਰ 2 ਦਿਨਾਂ ਦੀ ਪੈਰੋਲ ਮਿਲ ਸਕਦੀ ਆ, ਵੱਡਾ ਲੋਕਾਂ ਦਾ ਇਹੀ ਸਵਾਲ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲਈ ਕਿਉਂ ਨਹੀਂ ਮਿਲ ਸਕਦੀ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿੱਖਾਂ ਤੇ ਦੂਜੀਆਂ ਗਿਣਤੀਆਂ ਦੇ ਵਿੱਚ ਫਰਕ ਆ। ਬੇਸ਼ੱਕ ਇਹ ਕਿਹਾ ਜਾਂਦਾ ਹੈਗਾ ਘੱਟ ਗਿਣਤੀਆਂ ਮੁਸਲਮਾਨਾਂ ਤੇ ਸਿੱਖਾਂ ਨੂੰ, ਪਰ ਉਹ ਮੁਸਲਮਾਨ ਉਹਨੂੰ 2 ਦਿਨਾਂ ਦੀ ਪੈਰੋਲ ਦੇ ਦਿੱਤੀ ਆ ਦਿੱਲੀ ਹਾਈ ਕੋਰਟ ਵੱਲੋਂ, ਪਰ ਪੰਜਾਬ ਹਰਿਆਣਾ ਹਾਈ ਕੋਰਟ ਇਹ ਕਿਹਦੀ ਉਡੀਕ ਕਰਦਾ ਗਿਆ, ਕਿਉਂ ਕਰਦਾ ਗਾ, ਕਿਹਦੀਆਂ ਸਰਕਾਰਾਂ ਨੇ, ਕਿਸ ਤਰ੍ਹਾਂ ਇਹ ਡੀਲ ਕਰੂਗਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਸੰਵਿਧਾਨਕ ਹੱਕ ਆ ਕਿ ਉਹ ਜਿਹੜਾ ਸੈਸ਼ਨ ਦੇ ਵਿੱਚ ਲੋਕਾਂ ਨੇ ਚੁਣਿਆ, ਉਹਨੂੰ ਬੋਲਣ ਦਾ ਹੱਕ ਆ। ਤੇ ਇਹ ਆਉਣ ਵਾਲਾ ਟਾਈਮ ਸੋਮਵਾਰ ਦਾ ਜਿਹੜਾ ਤੁਹਾਡਾ ਖੁਸ਼ਖਬਰੀ ਮਿਲੂਗੀ। ਇੰਤਜ਼ਾਰ ਦੀਆਂ ਘੜੀਆਂ ਮੈਂ ਕਹੂੰਗਾ ਕਿ ਖਤਮ ਹੋਣਗੀਆਂ। ਅਕਾਲ ਪੁਰਖ ਦੇ ਅੱਗੇ ਇੱਕ ਭਰੋਸਾ ਨਿਹਚਾ ਰੱਖਣਾ ਬਹੁਤ ਜ਼ਰੂਰੀ ਆ। ਗੁਰੂ ਜ਼ਰੂਰ ਕਿਰਪਾ ਕਰੂਗਾ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦੇ ਸਾਥੀ ਜਿਹੜੇ ਨੇ ਸਿੰਘ, ਉਹ ਰਿਹਾਅ ਹੋਣਗੇ ਲਾਜ਼ਮੀ ਸਾਰੇ। ਤੇ ਭਾਈ ਅਮ੍ਰਿਤਪਾਲ ਸਿੰਘ ਤੇ ਸਿਰਫ ਇੰਨੀ ਕੁ ਅੜਚਣ ਆ ਸਕਦੀ ਆ ਕਿ ਜਿਹੜਾ ਸਰਕਾਰਾਂ ਨੇ, ਮੈਂ ਕਹੂੰਗਾ ਘੱਟ ਤੇ ਵਿਰੋਧੀਆਂ ਦਾ ਜਿਹੜਾ ਜ਼ਿਆਦਾ ਜ਼ੋਰ ਲੱਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਵੇਂ ਨਾ ਕਿਵੇਂ ਫਾਂਸੀ ਹੋਣੀ ਚਾਹੀਦੀ ਹੈ, ਕਿਵੇਂ ਨਾ ਕਿਵੇਂ ਇਹਨੂੰ ਜੇਲ੍ਹ ਹੋਣੀ ਚਾਹੀਦੀ ਹੈ, ਇਹ ਨਿਕਲਣਾ ਨਹੀਂ ਚਾਹੀਦਾ। ਤੁਹਾਨੂੰ ਪਤਾ ਹੀ ਹੈ ਕਿ ਕਿਹੜੀ ਉਹ ਪੱਲੀ ਚੱਕ ਮਹਿਕਮਾ ਹੁਣ ਕੰਨ 'ਚ ਪਾਏ ਨਹੀਂ, ਆਪਾਂ ਕਹਿੰਦੇ ਰੜਕਦੇ, ਪਤਾ ਲੱਗ ਗਿਆ ਕਿ ਹੁਣ ਵੀ ਭਾਈ ਅਮ੍ਰਿਤਪਾਲ ਸਿੰਘ ਤੇ ਯੂਏਪੀਏ ਲਗਾ ਦਿੱਤਾ ਤੁਹਾਡੇ ਕਹਿਣ ਤੇ। ਹੁਣ ਤੁਹਾਡੇ ਕਹਿਣ ਤੇ ਲਗਾ ਦਿੱਤਾ, ਇਸ ਕਰਕੇ ਸਾਰੇ ਚੁੱਪ ਨੇ।
ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਦੀ ਹੈ ਜਾਂ ਅੰਮ੍ਰਿਤਪਾਲ ਸਿੰਘ ਸੰਸਦ ਦੇ ਵਿੱਚ ਬੋਲਦਾ, ਤੇ ਉਹਨਾਂ ਲੋਕਾਂ ਨੇ ਫੇਰ ਕਾਵਾਂ ਰੌਲੀ ਪਾਉਣੀ ਆ, ਫੇਰ ਉਹਨਾਂ ਨੇ ਦੁਹਾਈ ਪਾਉਣੀ ਆ, ਫੇਰ ਉਹਨਾਂ ਨੇ ਪਿੱਟਣਾ ਗਾ, ਫੇਰ ਉਹਨਾਂ ਦਾ ਪਿੱਟ ਸਿਆਪਾ ਫੇਰ ਸ਼ੁਰੂ ਹੋਣਾ ਗਾ। ਫਿਰ ਉਹਨਾਂ ਨੂੰ ਦਿਸਣਾ ਨਹੀਂ ਕਿ ਅਸੀਂ ਕਿੱਧਰ ਜਾਈਏ, ਕਿੱਧਰ ਨਾ ਜਾਈਏ, ਟੱਕਰਾਂ ਮਾਰਨੀਆਂ ਕੰਧਾਂ ਦੇ ਵਿੱਚ। ਕਿ ਕਈ ਲੋਕ ਇੱਥੇ ਵਿਰੋਧੀ ਨੇ ਜਿਹੜੇ ਬੀਜੇਪੀ ਦੇ ਏਜੰਟ ਨੇ, ਜਿਹੜੇ ਸਰਕਾਰਾਂ ਦੇ ਚਾਪਲੂਸ ਨੇ, ਜਿਹੜੇ ਕਿ ਰੋਜ਼ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਬਕਵਾਸ ਕਰਦੇ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਰਿਹਾਈ ਆ, ਉਹ ਜਲਦੀ ਹੋਵੇਗੀ ਤੇ ਇਸ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਤੁਹਾਨੂੰ ਸੁਣਾ ਦਿੱਤੀ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੰਨਾ ਲੱਖਾਂ ਲੋਕਾਂ ਤੱਕ ਤੁਸੀਂ ਵੀਡੀਓ ਨਹੀਂ ਪਹੁੰਚਾਉਂਦੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਵੱਧ ਟੱਕਰ ਹੋਊਗੀ ਆਪਣੇ ਕਾਂਗਰਸ ਦੇ ਨਾਲ, ਪੰਜਾਬ ਦੇ ਵਿੱਚ ਟੱਕਰ ਹੋਊਗੀ। 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜੋ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਵੱਲੋਂ ਵੱਡੀ ਮੁਹਿੰਮ ਵਿੱਢੀ ਜਾ ਰਹੀ ਆ। ਹਜ਼ਾਰਾਂ ਲੱਖਾਂ ਦੇ ਏਕੜ ਲੋਕਾਂ ਦੇ ਨਾਲ ਜਿਹੜੇ ਲੋਕ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਉਸ ਪਾਰਟੀ ਦੇ ਨਾਲ, ਜਥੇਬੰਦੀ ਦੇ ਨਾਲ ਜੁੜ ਰਹੇ ਨੇ। ਤੇ ਆਉਣ ਵਾਲਾ 2027 ਤੁਸੀਂ ਇਹ ਵੇਖ ਲਿਓ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ 92 ਐਮਐਲਏ ਲੋਕਾਂ ਨੇ ਬਣਾਏ ਸੀ, ਲੋਕਾਂ ਨੇ ਐਤਕੀ ਫੇਰ ਪਾਸਾ ਪਲਟ ਦੇਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆ। ਫਿਰ ਦੇਖੋ ਤੁਸੀਂ ਚੀਕਾਂ ਤੇ ਚਿੰਘਿਆੜਾਂ ਕਿਸ ਤਰ੍ਹਾਂ ਪੈਂਦੀਆਂ ਨੇ। ਬੇਸ਼ੱਕ ਸਰਕਾਰ ਦੀਪ ਸਿੱਧੂ ਵਾਂਗੂ ਮਰਵਾਉਣ ਦੀ ਕੋਸ਼ਿਸ਼ ਕਰੂਗੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਬੜਾ ਕੁਛ ਕਰੂਗੀ ਤੇ ਵਿਰੋਧੀ ਵੀ ਕਰਨਗੇ, ਪਰ ਇਸ ਨੂੰ ਸਾਰਾ ਕੁਝ ਦੇਖਦੇ ਹੋਏ ਅਕਾਲ ਪੁਰਖ ਦੀ ਜਿੰਨਾ ਚਿਰ ਕਿਸੇ ਤੇ ਮਿਹਰ ਹੋਵੇ, ਸਦਕਾ ਹੋਵੇ, ਸਵਾਸ ਦਿੱਤੇ ਹੋਣ, ਓਨਾ ਚਿਰ ਬਾਲ ਕੋਈ ਵਿੰਗਾ ਕਰ ਨਹੀਂ ਸਕਦਾ। ਤੇ ਭਾਈ ਅੰਮ੍ਰਿਤਪਾਲ ਸਿੰਘ 27 ਦੇ ਵਿੱਚ ਜੇਕਰ ਮੁੱਖ ਮੰਤਰੀ ਬਣ ਗਏ ਤੇ ਜਿਹੜੀ ਪੰਜਾਬ ਦੀ ਅੱਜ ਦੁਰਦਸ਼ਾ ਹੋ ਰਹੀ ਆ, ਜੋ ਅੱਜ ਪੰਜਾਬ ਦਾ ਹਾਲ ਹੋ ਰਿਹਾ, ਅੱਜ ਨਸ਼ਿਆਂ ਨੇ ਘੇਰ ਲਿਆ ਪੰਜਾਬ, ਅੱਜ ਠੱਗੀਆਂ, ਚੋਰੀਆਂ, ਡਾਕੇ, ਡਕੈਤੀਆਂ, ਕਾਤਲ, ਲੁੱਟਾਂ, ਵਾਰਦਾਤਾਂ, ਜੋ ਕੁਝ ਹੋ ਰਿਹਾ ਹੈਗਾ, ਇਹ ਸਾਰਾ ਕੁਝ ਖਤਮ ਹੋ ਜਾਣਾ ਹੈਗਾ। ਜਿਹੜੇ ਸਾਡੇ ਨੌਜਵਾਨ ਨੇ ਅੱਜ ਸਿੱਖ ਕੌਮ ਤੋਂ ਜਿਹੜੇ ਭੜਕ ਚੁੱਕੇ ਨੇ, ਅੱਜ ਨਸ਼ਿਆਂ ਦੀ ਦਲਦਲ ਵਿੱਚ ਧੱਸ ਚੁੱਕੇ ਨੇ, ਤੇ ਉਹਨਾਂ ਨੇ ਵੀ ਜਿਹੜਾ ਵਾਪਸ ਮੁੜ ਕੇ ਆ ਜਾਣਾ ਗਾ ਤੇ ਫਿਰ ਜਾ ਕੇ ਪੰਜਾਬ ਰੰਗਲਾ ਪੰਜਾਬ ਬਣੂਗਾ। ਫਿਰ ਜਾ ਕੇ ਸਾਰਿਆਂ ਨੂੰ ਇੱਕ ਮੈਂ ਕਹੂੰਗਾ ਕਿ ਸੁੱਖ ਦੀ ਨੀਂਦ ਆ, ਜਿਹੜਾ ਕਿ ਪੰਜਾਬ ਅੱਜ ਸੁਲਗ ਰਿਹਾ ਗਾ।
ਅੱਜ ਚਾਰੇ ਪਾਸਿਓਂ ਬੰਬ ਧਮਾਕੇ ਹੋ ਰਹੇ ਨੇ। ਅੱਜ ਪੰਜਾਬੀਆਂ, ਤੁਹਾਨੂੰ ਪਤਾ ਹੈਗਾ ਕਿ ਡਿਪੋਰਟ ਹੋ ਕੇ ਕਿਵੇਂ ਪੰਜਾਬੀਆਂ ਨੂੰ ਘਰਾਂ ਦੇ ਵਿੱਚੋਂ ਉੱਥੋਂ ਕੱਢਿਆ ਜਾ ਰਿਹਾ ਤੇ ਜਿਹਨਾਂ ਨੇ ਕਰੋੜਾਂ ਕਰੋੜਾਂ ਰੁਪਈਆ ਲਾਇਆ ਸੀ, ਅੱਜ ਉਹਨਾਂ ਦੀ ਹਾਲਤ ਵੇਖਣ ਵਾਲੀ ਆ। ਤੇ ਇਹ ਸਾਰਾ ਕੁਝ ਆਉਣ ਵਾਲੇ 2027 ਦੇ ਵਿੱਚ ਠੀਕ ਹੋਊਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਆ ਕਰੋ। ਪਤਾ ਨਹੀਂ ਕੀ ਹੁੰਦਾ ਤੁਹਾਨੂੰ ਕਮੈਂਟ ਲੱਗੇ, ਪਤਾ ਨਹੀਂ ਕੀ ਡਰ ਲੱਗਦਾ ਹੈਗਾ। ਕਮੈਂਟ ਤਾਂ ਤੁਸੀਂ ਲਿਖ ਹੀ ਸਕਦੇ ਹੋ, ਕਿਉਂਕਿ ਕਮੈਂਟਾਂ ਤੋਂ ਪਤਾ ਲੱਗਦਾ ਗਾ ਬੰਦੇ ਦੀ ਸੋਚ ਦਾ। ਮੈਂ ਨਹੀਂ ਕਹਿੰਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹੀ ਲਿਖੋ। ਜੇ ਤੁਸੀਂ ਵਿਰੋਧ ਚੋਂ ਵਿਰੋਧ ਚ ਲਿਖਦੇ ਹੋ, ਹੱਕ ਚੋਂ ਹੱਕ ਚ ਲਿਖੋ। ਜੇ ਅੱਜ ਪੰਜਾਬ ਦਾ ਹਾਲ ਹੋ ਰਿਹਾ ਉਹਦੇ ਤਹਿਤ ਲਿਖ ਦਿਓ, ਕੁਝ ਨਾ ਕੁਝ ਤਾਂ ਲਿਖਿਆ ਕਰੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।